ਹਾਂਜੀ, ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ? ਆਹ ਆਪਣੇ BR modern school ਜਿਹੜਾ ਆਪਣੇ ਪਹਿਲਾਂ ਹੁੰਦਾ ਸੀ, ਚਲੋ ਹੁਣ ਤਾਂ ਬੰਦ ਹੋ ਗਿਆ, ਉੱਥੇ ਖੜ੍ਹਾ ਮੈਂ ਇਸ ਵੇਲੇ। ਆਹ ਪਿੰਡ ਆ ਸਾਹਮਣੇ ਆਪਣਾ। ਤੇ ਆਹ ਦੇਖੋ, ਗੰਦਾ ਨਾਲੀਆਂ ਦਾ ਪਾਣੀ ਸੜਕਾਂ ਤੁਰਿਆ ਫਿਰਦਾ। ਇਹ ਸਾਡੇ ਪਿੰਡ ਦਾ ਨਹੀਂ ਆ, ਨਾ ਕੋਈ ਬਰਸਾਤ ਦਾ ਪਾਣੀ ਆ, ਇਹ ਨਾਲੀਆਂ ਦਾ ਗੰਦਾ ਪਾਣੀ, ਸਮੈਲ ਆ ਰਹੀ ਪੂਰੀ ਇੱਥੋਂ। ਇਹ ਚੱਬੇਵਾਲ ਦਾ ਪਾਣੀ ਆ ਤੇ ਇਹ ਹੌਲੀ ਹੌਲੀ ਹੁਣ ਪਿੰਡ ਪਹੁੰਚ ਗਿਆ ਆ ਤੇ ਕਿਸੇ ਨੇ ਕੋਈ ਸਾਰ ਨਹੀਂ ਲਈ ਇਹਦੀ, ਕੋਈ ਲੈਣਾ ਨਹੀਂ ਦੇਣਾ ਨਹੀਂ। ਉੱਥੋਂ ਖੇਤਾਂ ਵਾਲਿਆਂ ਨੂੰ ਜਦੋਂ ਲੋੜ ਹੁੰਦੀ, ਉਹ ਪਾਣੀ ਆਪਣਾ ਵੱਢ ਕੇ ਲਾ ਲੈਂਦੇ ਨਾਲੀਆਂ, ਜਦੋਂ ਨਹੀਂ ਤਾਂ ਉਹ ਸੜਕ ਤੇ ਛੱਡ ਦਿੰਦੇ। ਇੰਨੇ ਮਾੜੇ ਹਾਲਾਤ ਹੋ ਚੁੱਕੇ ਆ ਨਾ, ਅੱਗੇ ਤੁਹਾਨੂੰ ਦਿਖਾਣਾ। ਚਲੋ, ਇਹ ਸਾਰਾ ਗੰਦਾ ਪਾਣੀ ਆ ਸੀਵਰੇਜ ਨਾਲੀਆਂ ਦਾ ਆ ਰਿਹਾ ਐ, ਜਾਣੀ ਕਿ ਜਿਹੜਾ ਅਗਲੇ ਪਿੰਡਾਂ ਨੂੰ ਜਾਂਦਾ, ਉਹ 36 ਗਾਲਾਂ ਕੱਢਦਾ। ਇਹ ਦੋਨੇ ਪੰਚਾਇਤਾਂ ਨੂੰ ਬਹਿ ਕੇ ਇਸ ਚੀਜ਼ ਦਾ ਕੋਈ ਹੱਲ ਲੱਭਣਾ ਚਾਹੀਦਾ ਆ। ਨਾ ਤਾਂ ਸਾਡੇ ਪਿੰਡ ਦੀ ਪੰਚਾਇਤ ਦੇ ਕੰਨ ਤੇ ਕੋਈ ਜੂੰ ਸਰਕਦੀ ਆ, ਨਾ ਚੱਬੇਵਾਲ ਦੇ। ਮੈਨੂੰ ਵੀ ਕਿਸੇ ਭਰਾ ਸੱਜਣ ਦਾ ਫੋਨ ਆਇਆ ਤਾਂ ਮੈਂ ਤਾਂ ਵੀਡੀਓ ਬਣਾਈ ਆ ਅਗਲੇ ਪਿੰਡਾਂ ਤੋਂ। ਪੱਟੀ ਤੋਂ ਮੈਨੂੰ ਸਪੈਸ਼ਲ ਕਿਸੇ ਭਰਾ ਦਾ ਫੋਨ ਆਇਆ ਕਿ ਤੁਸੀਂ ਇੰਨੇ ਜੋਗੇ ਵੀ ਹੈ ਨਹੀਂ, ਤੁਹਾਡਾ ਪਿੰਡ ਕਾਸੇ ਜੋਗਾ ਨਹੀਂ। ਤੇ ਆਹ ਦੇਖ ਸਕਦੇ ਤੁਸੀਂ ਕਿਆ ਹਾਲ ਹੋਏ ਪਏ ਇਹਦੇ। ਸਾਰਾ ਗੰਦ ਇੱਥੇ ਸਾਡੇ ਪਿੰਡ ਨੂੰ ਛੱਡਿਆ ਇਹਨਾਂ ਨੇ। ਆਹ ਦੇਖੋ ਕਿੱਡੇ ਕਿੱਡੇ ਖੱਡੇ ਪੈ ਗਏ। ਰੋਡ ਤਾਂ ਇਹ ਬਣਨਾ ਹੀ ਨਹੀਂ ਮੈਨੂੰ ਲੱਗਦਾ ਕਦੀ ਵੀ। ਬਾਕੀ ਆਹ ਛੱਪੜ ਦਾ ਤੁਹਾਨੂੰ ਪਤਾ ਇੱਥੇ ਪੱਕਾ ਹੀ ਲੱਗਾ ਰਹਿੰਦਾ ਹਨਾ। ਤੇ ਇਹ ਮੈਨੂੰ ਨਹੀਂ ਲੱਗਦਾ ਰੋਡ ਬਣਨਾ ਕਦੀ ਵੀ ਇਹ, ਜਿੱਦਾਂ ਦੇ ਹਾਲਾਤ ਆ। ਕੋਈ ਨਹੀਂ ਇਹਦੀ ਸਾਰ ਲੈਂਦਾ, ਨਾ ਪੁੱਛਦੇ, ਬਸ ਕਹੀ ਜਾਂਦੇ ਆ ਬਣਨਾ, ਬਣਨਾ, ਪਤਾ ਨਹੀਂ ਕਦੋਂ ਨੂੰ। ਜਦੋਂ ਤੱਕ ਬਣਨਾ ਬਸ ਰਹਿੰਦਾ ਹੁੰਦਾ ਵੀ ਕੰਮ ਹੋ ਜਾਣਾ। ਇੱਥੇ ਵੀ ਬਹੁਤ ਵੱਡੇ ਖੱਡੇ ਪਏ ਆ। ਤੇ ਬੰਦਾ ਚੁਣਦਾ ਕਾਹਤੇ ਆ ਹਨਾ? ਇਹਨਾਂ ਅਹੁਦੇਦਾਰਾਂ ਨੂੰ ਆਪਾਂ ਚੁਣਦੇ ਕਾਹਤੇ ਆ ਕਿ ਸਾਡੀਆਂ ਸਮੱਸਿਆਵਾਂ ਸੁਣਨ, ਸਾਡੇ ਪਿੰਡਾਂ ਦੀਆਂ ਸਮੱਸਿਆਵਾਂ। ਸਾਡੇ ਪਿੰਡ ਦੀ ਸਮੱਸਿਆ ਕੋਈ ਨਹੀਂ ਸੁਣ ਰਿਹਾ। ਤੇ ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਸਾਡੇ ਬੰਦੇ ਆ, ਜਿਹੜੇ ਸਪੋਰਟਰ ਵੀ ਆ, ਕਿਸੇ ਦੇ ਵੀ ਸਪੋਰਟਰ ਆ, ਉਹਨਾਂ ਨੂੰ ਵੀ ਨਹੀਂ ਦੀਂਹਦਾ, ਅੰਨ੍ਹੇ ਹੋ ਗਏ ਉਹ ਸਾਰੇ ਇਸ ਵੇਲੇ। ਹਾਲਾਤ ਦੇਖ ਕੇ, ਕਹਿੰਦੇ ਨਾ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਟ ਲੈਂਦਾ, ਉਹ ਹਿਸਾਬ ਹੋਇਆ ਪਿਆ ਇਸ ਵੇਲੇ ਸਾਡੇ ਪਿੰਡ ਦਾ ਖਾਸ ਕਰਕੇ। ਕੋਈ ਬੋਲਣ ਵਾਲਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਸ ਠੀਕ ਆ, ਚੁੱਪਚਾਪ ਲੰਘ ਜਾਂਦੇ। ਜੇ ਅਸੀਂ ਕੋਈ ਆਵਾਜ਼ ਚੱਕਦੇ ਆ ਤਾਂ ਸਾਡੀ ਵੀ ਆਵਾਜ਼ ਦੱਬਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਆਪਾਂ ਤਾਂ ਹੈਗੇ ਮਾੜੇ ਨੂੰ ਮਾੜਾ ਕਹਿਣ ਵਾਲੇ, ਠੀਕ ਆ ਜੀ। ਜੇ ਕੋਈ ਚੰਗਾ ਕਰੂਗਾ ਤਾਂ ਸਰਾਹਣਾ ਕਰਾਂਗੇ, ਜੇ ਮਾੜਾ ਕਰੂਗਾ ਉਹਨੂੰ ਆਪਾਂ ਕਵਾਂਗੇ।
ਮਸਲਾ ਤਾਂ ਉਹੀ ਹੈ, ਇੱਥੇ ਪੰਚਾਇਤਾਂ ਦਾ ਕੋਈ ਫਰਜ਼ ਨਹੀਂ, ਸਾਰਾ ਚੁਣਿਆ ਪਿਆ, ਉਹਨਾਂ ਨੇ ਵੀ ਚੁਣੀ ਆ ਸਾਡੇ ਪਿੰਡ ਨੇ। ਪਹਿਲਾਂ ਤਾਂ ਸਾਡੇ ਪਿੰਡ ਦੀ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਗੱਲ ਕਰਨੀ ਚਾਹੀਦੀ ਚੱਬੇਵਾਲ ਦੀ ਪੰਚਾਇਤ ਨਾਲ ਜਾ ਕੇ, ਭਾਈ ਇਹ ਆਪਣੇ ਪਾਣੀ ਦਾ ਹੱਲ ਕਰੋ। ਇਹ ਪਹਿਲਾਂ ਵੀ ਉੱਥੇ ਬੰਨ੍ਹ ਲਾਇਆ ਸੀ, ਤਾਂ ਜਾ ਕੇ ਉਹਨਾਂ ਨੇ ਉਦੋਂ ਇੱਧਰ ਸਾਈਡ ਤੇ ਟੋਭਾ ਰੱਖਿਆ ਸੀ, ਹੈ ਨਾ। ਤੇ ਹੁਣ ਪਾਣੀ ਤਾਂ ਇਹ ਸੜਕਾਂ ਤੇ ਤੁਰਿਆ ਫਿਰਦਾ ਦੇਖੋ, ਔਰ ਗੰਦਾ ਨਾਲੀਆਂ ਦਾ ਪਾਣੀ, ਇਹਦਾ ਜਲਦ ਤੋਂ ਜਲਦ ਕੋਈ ਨਾ ਕੋਈ ਹੱਲ ਨਿਕਲਣਾ ਚਾਹੀਦਾ। ਜਾਂ ਫਿਰ ਇੱਦਾਂ ਆ, ਅਹੁਦੇਦਾਰ ਉਹ ਦੂਜੀ ਸੜਕ ਤੋਂ ਚੱਲ ਜਾਂਦੇ ਹੋ ਕੇ, ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਇਸ ਚੀਜ਼ ਦਾ, ਹਨਾ। ਤੇ ਆਹ ਦੇਖੋ ਕਿੱਦਾਂ ਔਖੇ ਹੁੰਦੇ ਆ ਲੋਕ। ਬਸ ਉਹ ਦਿਨ ਦੂਰ ਨਹੀਂ ਜਿੱਦਣ, ਦਿਨ ਦੂਰ ਕੀ, ਇੱਕ ਦੋ ਦਿਨ ਦੀ ਗੱਲ ਆ, ਪਿੰਡ ਆਪਣੇ ਘਰਾਂ 'ਚ ਗੰਦ ਬੜਾ ਲੱਭਣਾ ਇਹ ਜਾ ਕੇ ਹੁਣ। ਬਸ ਥੋੜ੍ਹਾ ਹੀ ਟਾਈਮ ਆ। ਆਹ ਦੇਖ ਸਕਦੇ ਤੁਸੀਂ ਹਾਲਾਤ ਮੌਜੂਦਾ। ਇਹ ਮੇਨ ਸੜਕ ਆ ਚੱਬੇਵਾਲ ਤੋਂ ਬਜਰੌਰ ਪੱਟੀ ਵਾਲੀ। ਇਹ ਹੁਣ ਕਿਸੇ ਘੜੰਮ ਚੌਧਰੀ ਨੂੰ ਨਹੀਂ ਦਿਸਣਾ। ਦੋਨੋਂ ਪੰਚਾਇਤਾਂ ਬੈਠ ਕੇ ਇਸ ਚੀਜ਼ ਦਾ ਹੱਲ ਲੱਭਣ, ਹਨਾ, ਇਹਦਾ ਪੱਕਾ ਹੱਲ ਹੋਵੇ ਕੋਈ ਨਾ ਕੋਈ। ਇਹ ਬਰਸਾਤ ਦਾ ਪਾਣੀ ਥੋੜ੍ਹੀ ਆ ਜਿਹੜਾ ਤੁਰਿਆ ਰਹਿਣਾ 12 ਮਹੀਨੇ 30 ਦਿਨ ਸੜਕਾਂ ਤੇ ਸਾਡੇ ਪਿੰਡ ਨੂੰ ਤੁਰਿਆ। ਇਹ ਤਾਂ ਪੰਚਾਇਤ ਨੂੰ ਪਹਿਲ ਕਰਨੀ ਪੈਣੀ ਹੈ। ਪੰਚਾਇਤ ਪਹਿਲ ਦੇ ਆਧਾਰ ਤੇ ਇਹ ਜ਼ਰੂਰ ਮਤਲਬ ਧਿਆਨ 'ਚ ਲਿਆਵੇ, ਇਸ ਚੀਜ਼ ਨੂੰ ਕਰਾਓ।